ਦਸਵੇਂ ਨੰਬਰ ਤੇ ਜਿਹੜਾ ਝੋਟਾ ਆਇਆ, ਟੈਗ ਨੰਬਰ ਧਿਆਨ ਨਾਲ ਸੁਣਿਓ ਜੀ, ਬਾਰਾਂ ਨੰਬਰ ਝੋਟਾ ਜੀ ਦਸਵੇਂ ਨੰਬਰ ਤੇ ਜਿਹੜਾ ਬਾਰਾਂ ਨੰਬਰ, ਉਹਨੂੰ ਦਸਵੇਂ ਸਥਾਨ ਦਾ ਟੈਗ ਲਾ ਦਿਓ। ਬਾਰਾਂ ਨੰਬਰ ਹੈ ਜੀ, ਬਾਰਾਂ ਨੰਬਰ ਦਸਵੇਂ ਨੰਬਰ ਤੇ। ਟੈਗ ਚੈੱਕ ਕਰਕੇ ਬਾਰਾਂ ਨੰਬਰ ਟੈਗ ਹੈ, ਉਹਨੂੰ ਦਸਵਾਂ ਸਥਾਨ ਦੇ ਦਿਓ ਤੇ ਪਸ਼ੂ ਨੂੰ ਉੱਥੇ ਹੀ ਖੜਾ ਕੇ ਰੱਖਿਓ ਵੀਰ ਬਣ ਕੇ।
ਦਸਵਾਂ ਨੰਬਰ ਪ੍ਰਾਪਤ ਕੀਤਾ ਵੀ
ਬੇਨਤੀ ਹੈ ਪਸ਼ੂ ਆਪਣੇ ਸਥਾਨ ਤੇ ਰੱਖਿਓ।
ਝੋਟੇ ਨੇ, ਦਸਵਾਂ ਨੰਬਰ ਸਥਾਨ ਪ੍ਰਾਪਤ ਕੀਤਾ ਖੀਰਿਆਂ ਚੋਂ।
ਚੌਦਾਂ ਨੰਬਰ ਟੈਗ ਜੀ, ਨੌਵੇਂ ਨੰਬਰ ਤੇ ਤਾੜੀਆਂ ਮਾਰੀ ਚੱਲੋ ਜੀ।
ਨੌਵੇਂ ਨੰਬਰ ਤੇ ਚੌਦਾਵਾਂ ਨੰਬਰ, ਨੌਵੇਂ ਨੰਬਰ ਤੇ ਆਇਆ ਬਈ, ਦੇਖ ਸਕਦੇ ਹੋ।
ਨੌਵੇਂ ਨੰਬਰ ਤੇ ਚੌਦਾਂ ਨੰਬਰ ਟੈਗ ਹੈ ਜੀ, ਇਹਨੂੰ ਖੜਾ ਕਰੋ। ਪਤੰਦਰਾ ਨਾਮ ਮਿਲਿਆ ਤੈਨੂੰ, ਬੈਠਾ ਤੂੰ, ਹੱਦ ਹੋ ਗਈ।
ਨੰਬਰ ਟੈਗ ਵਾਲਾ ਵੀਰ ਜੀ ਨੌਵੇਂ ਨੰਬਰ।
ਅਗਾਲਾ ਤਾਂ ਐ ਕਰੀ ਜਾਂਦਾ ਜਿਵੇਂ ਭੂਆ ਪਿੰਡ ਹੈ ਨਾ, ਨਾਮ ਜਿੱਤਣ ਆਇਆ ਚੱਕ ਕਰਾਂ।
ਆਹ ਆਇਆ ਵੀ ਚੌ ਨੌਵੇਂ ਨੰਬਰ ਤੇ।
ਨੌਵਾਂ ਨੰਬਰ ਹੈ ਜੀ, ਹਾਂ ਚੌਦਾਂ ਨੰਬਰ ਹੈ ਜੀ, ਚੌਦਾਂ ਨੰਬਰ ਟੈਗ ਹੈ, ਨੌਵਾਂ ਨੰਬਰ ਦੇ ਦਿਓ ਇਹਨਾਂ ਨੂੰ। ਮਾੜੀ ਜੀ ਹਿੰਮਤ ਕਰੋ ਗਗਨ ਜੀ। ਅੱਠਵੇਂ ਨੰਬਰ ਤੇ ਟੈਗ ਨੰਬਰ ਵੀਹ, ਟੈਗ ਨੰਬਰ ਵੀਹ ਅੱਠਵੇਂ ਨੰਬਰ ਤੇ ਹੈ ਜੀ ਇਹ।
ਹਾਂ ਵੀ ਅੱਠਵੇਂ ਨੰਬਰ ਤੇ ਵੀ, ਅੱਠਵੇਂ ਨੰਬਰ ਤੇ ਆਇਆ ਵੀ ਕੱਟਾ ਖੀਰਾ।
ਸੱਤਵੇਂ ਨੰਬਰ ਤੇ ਟੈਗ ਨੰਬਰ ਅੱਠ,
ਸੱਤਵੇਂ ਨੰਬਰ ਤੇ ਆਇਆ ਨੰਬਰ ਅੱਠ,
ਸੱਤਵੇਂ ਨੰਬਰ ਤੇ ਟੈਗ ਨੰਬਰ ਅੱਠ।
ਸੱਤਵੇਂ ਨੰਬਰ ਸੱਤਵੇਂ ਨੰਬਰ ਤੇ ਆਇਆ,
ਸੁਣੀ ਚੱਲੋ ਬਾਈ ਮਾੜਾ ਜਿਹਾ ਹਿੰਮਤ ਨਾਲ।
ਸੱਤਵੇਂ ਨੰਬਰ ਤੇ ਖੀਰਾ ਕੱਟਾ।
ਸੱਤਵੇਂ ਨੰਬਰ ਤੇ ਟੈਗ ਅੱਠ ਹੋ ਗਿਆ ਜੀ। ਛੇਵੇਂ ਨੰਬਰ ਤੇ ਟੈਗ ਨੰਬਰ ਇੱਕ,
ਟੈਗ ਨੰਬਰ ਇੱਕ,
ਟੈਗ ਨੰਬਰ ਇੱਕ, ਨੰਬਰ ਛੇਵਾਂ।
ਛੇਵੇਂ ਨੰਬਰ ਤੇ ਆਇਆ ਬਈ, ਚੈੱਕ ਕਰ ਸਕਦੇ ਹੋ ਤੁਸੀਂ।
ਪੰਜਵੇਂ ਸਥਾਨ ਤੇ ਟੈਗ ਨੰਬਰ ਸਤਾਰਾਂ, ਸਤਾਰਾਂ ਨੰਬਰ ਟੈਗ ਹੈ ਬਾਈ, ਹੱਥ ਖੜੇ ਕਰਕੇ ਬਣਾ।
ਸਤਾਰਾਂ ਨੰਬਰ ਟੈਗ ਤੇ ਪੰਜਵੇਂ ਨੰਬਰ ਤੇ ਆਇਆ ਬਈ, ਦੇਖ ਸਕਦੇ ਹੋ ਤੁਸੀਂ।
ਇਹ ਪੰਜਵੇਂ ਨੰਬਰ ਦਾ ਸੀ ਜੀ। ਤਾੜੀਆਂ ਦਾ ਮਾਰ ਦਿਓ ਬਾਈ, ਪਤੰਦਰੋਂ ਨੇੜੇ ਲੱਗ ਗਿਆ ਕੰਮ ਹੁਣ ਤਾਂ।
ਤਾੜੀਆਂ ਮਾਰੋ ਵੀ ਤਾੜੀਆਂ,
ਆ ਚੌਥੇ ਨੰਬਰ ਤੇ ਜੀ, ਚੌਥੇ ਨੰਬਰ ਤੇ ਛੇ ਨੰਬਰ ਟੈਗ ਹੈ ਜੀ, ਛੇ ਨੰਬਰ ਟੈਗ ਚੌਥੇ ਨੰਬਰ ਤੇ।
ਧੜਕਣਾਂ ਤੇਜ਼ ਹੋ ਰਹੀਆਂ ਨੇ ਬਈ। ਛੇ ਨੰਬਰ ਚੌਥੇ ਨੰਬਰ ਤੇ ਆਇਆ ਬਈ।
ਇਹਨਾਂ ਨੂੰ ਦਿਓ ਫੁੱਲ, ਕੋਈ ਗੱਲ ਨਹੀਂ, ਸਨਮਾਨਿਤ ਕਰਾਂਗੇ ਜੀ। ਕਿਹੜਾ ਟੈਗ ਫੜ ਆ, ਫੁੱਲ ਫੜ ਲਓ। ਛੇ ਨੰਬਰ ਟੈਗ ਨੰਬਰ ਚੌਥਾ ਬਾਈ, ਦੂਜੇ ਨੰਬਰ ਤੇ ਇਹਨਾਂ ਨੇੜੇ ਜਾਓ ਪਲੀਜ਼, ਬੇਨਤੀ ਹੈ ਬਾਈ ਬਣ ਕੇ ਯਾਰ। ਡਾਕਟਰ ਗਗਨ ਇਕੱਲੇ ਜਾਣੇ ਤੁਸੀਂ ਰਹੋ ਤੇ ਬਾਈ ਹਰਵਿੰਦਰ ਦੂਜਾ ਬੰਦਾ ਨਾ ਨੇੜੇ ਜਾਵੇ ਜੀ।
ਕਮੇਟੀ ਦਾ ਫੈਸਲਾ ਦੇਖ ਸਕਦੇ ਹੋ ਛੇ ਨੰਬਰ ਤੇ ਬਈ।
ਹਾਂਜੀ ਲਓ ਜੀ, ਤੀਜਾ ਨੰਬਰ ਕੈਸ਼ ਪ੍ਰਾਈਜ਼ ਦਾ ਜਿਹੜਾ ਜੇਤੂ ਹੈ ਤੀਜੇ ਨੰਬਰ ਤੇ ਚੌਵੀ ਨੰਬਰ ਟੈਗ ਹੈ ਜੀ, ਚੌਵੀ ਨੰਬਰ ਟੈਗ, ਤੀਜਾ ਸਥਾਨ,
ਤੀਜਾ ਸਥਾਨ ਆ ਬਈ, ਆ ਸਥਾਨ ਦਾ ਜਿਹੜਾ ਤੀਜਾ ਸਥਾਨ ਆ, ਤੀਜੇ ਨੰਬਰ ਤੇ ਬਈ।
ਚੌਵੀ ਨੰਬਰ ਨੰਬਰ ਟੈਗ ਹੈ। ਤਾੜੀ ਮਾਰੋ ਬਾਈ ਖਿੱਚ ਕੇ। ਤੀਜਾ ਤੀਜਾ ਜੀ, ਤੀਜਾ ਤੀਜਾ ਚੌਵੀ ਨੰਬਰ।
ਓਏ
ਲਓ ਹੁਣ ਬਾਈ ਜੇ ਖੁੱਲੇ ਹੋਣਗੇ ਅਗਲੇ ਨਾਮ ਤਾਂ ਦੱਸਾਂਗੇ, ਮਾੜਾ ਮਾੜਾ ਥਾਂ ਬਣਾ ਦਿਓ, ਖੁੱਲੇ ਕਰ ਲਓ ਬਾਈ ਯਾਰ, ਸੋਹਣੇ ਲੱਗਣਗੇ, ਫੋਟੋ ਫੋਟੋ ਆਈ ਜਾਂਦੀ ਆ ਤੁਹਾਡੀ।
ਐਨ ਵੱਜਣਗੀਆਂ ਭਰਾਵੋ ਤਾੜੀਆਂ।
ਬਾਈ ਆਹ ਮਾੜੇ ਜਿਹੇ ਦਿਖਣ ਵਾਸਤੇ ਜਗ੍ਹਾ ਬਣਾ ਦਿਓ ਤੁਸੀਂ ਵੀ, ਗੈਪ ਖੁੱਲੇ ਕਰੋ ਅੱਗੇ। ਬਾਈ ਦੂਜਾ ਤੇ ਪਹਿਲਾ ਕਰਨੇ ਆ ਭਈਆ, ਵਿਹਲਾ ਕਰੋ ਜਾਂ ਬਹਿ ਕੇ ਕਰ ਲਓ ਪਲੀਜ਼।
ਫੈਸਲੇ ਹੋ ਰਹੇ ਭਰਾ।
ਲਓ ਜੀ, ਦੂਜਾ ਨੰਬਰ ਅਨਾਉਂਸ ਕਰਨ ਲੱਗਾ। ਦੂਜਾ ਨੰਬਰ ਦੇ ਦਈਏ ਫਿਰ ਆਪਾਂ। ਆਉਣਗੇ ਤਾੜੀਆਂ ਨਾਲ ਆਊਗਾ ਫਿਰ। ਮਾਰੋ ਖਿੱਚ ਕੇ ਤਾੜੀ, ਤੁਸੀਂ ਵੀ ਮਾਰੋ ਝੋਟੇ ਵਾਲਿਓ। ਡਾਕਟਰ ਬਲਜਿੰਦਰ ਦੇ ਝੋਟੇ ਨੂੰ ਜੀ ਦੂਜਾ ਨੰਬਰ, ਪੰਜ ਨੰਬਰ ਟੈਗ ਹੈ। ਦੂਜਾ ਸਥਾਨ, ਪੰਜ ਨੰਬਰ।
ਲਓ ਬਈ, ਹਰਾ ਟੈਗ ਲੱਗ ਗਿਆ।
ਲਓ ਜੀ, ਅੱਜ ਦਾ ਚੈਂਪੀਅਨ ਬਾਈ ਨੰਬਰ ਟੈਗ, ਪਹਿਲਾ ਸਥਾਨ।
ਲਾ ਬਈ, ਲਾ ਬਈ, ਲਾ ਬਈ, ਕਾਕੇ ਦਾ ਬਈ ਉਹ ਮੁੰਡੇ ਦਾ ਬਹੁਤ ਜ਼ੋਰ ਲੱਗਿਆ ਹੈ ਦੀ ਯਾਰ।
ਸਾਡਾ ਕੀ ਕਸੂਰ ਸਾਡਾ ਜਿਹੜਾ ਸੰਗਰੂਰ ਨੰਬਰ ਤੋਂ ਜੀ। ਬਾਈ ਨੰਬਰ ਟੈਗ ਤੋਂ ਪਹਿਲਾ ਨੰਬਰ ਅੱਜ ਦਾ ਜੀਰਿਆਂ ਦਾ ਚੈਂਪੀਅਨ ਝੋਟਾ।
ਲਓ ਬਈ, ਕਹਿੰਦੇ ਗੰਡੂ ਵਾਲੇ ਬਾਜੀ
ਬਾਈ ਉੱਥੇ ਨਾ ਜਾਓ ਵੀਰ ਬਣ ਕੇ, ਬੇਨਤੀ ਹੈ ਜੀ, ਬਾਈ ਬਣ ਕੇ ਨਾ ਕਰੋ, ਨਾ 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 ਨਾ।
ਧੱਕਾ ਨਾ, ਧੱਕਾ ਨਾ।
ਪਹਿਲਾਂ ਤੁਹਾਡੇ ਕੋਲ ਦਸਵੇਂ ਨੰਬਰ ਵਾਲਾ ਆਊਗਾ, ਸਬਰ ਰੱਖੋ।
ਦਸਵੇਂ ਦਾ ਪਿੱਛੇ ਰੱਖ।